कोई ना कुछ नहीं हुआ इधर कहीं दूर दूर हो दूर हो बाकी ने भी भागने की कोशिश की और उसके बाद ऐसे कर ਮੇਰੇ ਨਾਲ ਉੱਪਰ ਗਰਮ ਬਾਈ ਬਾਈ ਰਾਈਟ ਹਾਂ ਸਹੀ ਜੁਵਾ ਨਾ ਕੱਟ ਜਾਈਂ ਫਰੇਮ ਬਦਲ ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਿਲ੍ਹਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਮੜਿਆਲੇ ਮੜਿਆਲਾ ਮੜਿਆਲਾ ਜਲੰਧਰ ਮੜਿਆਲਾ ਅੱਛਾ ਦੀਪਕ ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰੀ ਵੀ ਆਏ ਸੀ ਸਾਰੇ ਕੋਈ ਵਾਰ ਹੀ ਗੱਲ ਹੁੰਦੀ ਪਈ ਆ ਸਹੀ ਹੁਣ ਤੋਂ ਹੋਰ ਟਾਈਮ ਹੋਇਆ ਫਿਊਜਨ ਚੱਲੇਗਾ ਨਾ ਠੀਕ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਫਰੈਂਡਸ਼ਿਪ ਸੀ ਹੁੰਦੇ ਨਾਲ 4 ਸਾਲ 3 ਸਾਲ ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਮੈਂ ਐ ਹੀ ਹੁਣ ਆਇਆ ਅੱਛਾ ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ ਤੇ ਤੁਹਾਡੀ ਮਤਲਬ ਵਿਆਹ ਤੇ ਕਰ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ ਆਦਾ ਹੋਈ ਆ ਮਾਪੂਣ ਹੋਈ ਆ ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਰੇ ਮਿਲੇ ਨਹੀਂ ਗੱਲ ਹੀ ਹੋਈ ਆ ਅੱਜ ਫੋਨ ਤੇ ਗੱਲ ਹੋਈ ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ ਤੁਹਾਨੂੰ ਕੱਲੇ ਜਾਂ ਨਹੀਂ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਉਂਦੇ ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ ਰੋਜ਼ ਰੋਜ਼ ਗਾਰਡਨ ਦਾ ਰੋਜ਼ ਗਾਰਡਨ ਦਾ ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ ਬਾਣੀ ਕਿਦਾ ਸਾਡਾ ਬੰਦਾ ਰੇਟ ਤੋਂ ਬੰਦਾ ਜੀ ਫੋਨ ਕਰ ਕਰਕੇ ਆ ਤੇ ਉਹਨਾਂ ਤੁਹਾਡੀ ਕੀ ਮੰਗੀ ਆ ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ ਨਹੀਂ ਨਾ ਭਾਈ ਹੁਣ ਆਉਣਾ ਬਤਾਈ ਜਾਣਾ ਤੁਹਾਡੀ ਉਮਰ ਕਿੰਨੀ ਆ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਬਾਹਰ ਅੱਛਾ ਤੇ ਲੜਕੀ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੜਕੀ ਜਿਹੜੀ ਮੈਂ ਵਕੀਲ ਆਂ ਅੱਛਾ ਲੜਕੀ ਦਾ ਨਾਮ ਕੀ ਦੱਸਿਓ ਉਹਨੇ ਫਰੀਦ ਫਰੀਦ ਮਨਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਉਰੀ ਸੇਮ ਹੈ 28 ਸਾਲ ਅੱਛਾ ਤਿਹੋਂ ਤੁਹਾਡੀ ਕੀ ਮੰਗ ਹੈ ਭਾਈ ਉਹ ਨਾਲ ਦੇ ਜਾਂ ਵੀ ਸੰਮਤ ਉਸ ਅਨੁਸਾਰ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ ਜੇ ਕੁੜੀ ਵਾਲੇ ਕੋਲੋਂ ਖਰਚਾ ਦੇਣ ਤੇ ਫਿਰ ਤੁਸੀਂ ਸਹਿਮਤ ਹੋ ਸਾਥ ਨਹੀਂ ਦੇਣੀ ਸਾਥ ਨਹੀਂ ਦੇਣੀ ਇਨਸਾਫ ਨਹੀਂ ਕਰਦੇ ਪ੍ਰੇਮ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਕੱਟਣ ਲਾ ਤੁਹਾਡੇ ਉਪਰ ਹੀ ਆ ਜੀ ਉੱਦਨ ਬਾਪੜੀ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਬਰਾਬਰ 10 ਵਜੇ ਪਹਿਲਾਂ ਮੈਨੂੰ ਤਾਂ ਨਹੀਂ ਇਹ 5 ਬੰਦੇ ਹੋਣੇ ਜੇ ਤੁਹਾਡੇ ਸੱਤਾਂ ਪੇਟਾਂ ਲੱਗਿਆ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦੇ ਸਨ ਫੇ ਪਾਰਸੋਂ ਮਨ ਕੇ 70 ਬੰਦੇ ਲੈ ਆਇਆ ਸ੍ਰੀ ਸੱਤ ਪੇਟ ਕਾਦੀ ਵਜੇ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਤੇ ਦਾ ਕੁੜੀ ਦੇ ਪਿਓ ਦਾ ਅੱਛਾ ਜੀ ਦੋ ਤਰੀਕ ਦਾ ਵਿਆਹ ਅੱਛਾ ਜੀ ਇਹ ਜਿਹੜੀ ਦੋ ਦਿਨ ਮੈਨੂੰ ਦੇ ਦੇ ਮੈਂ ਕਹਿੰਦਾ ਦੋ ਤੇ 10 ਨਹੀਂ ਹੋਣਾ ਚਾਹੀਦਾ ਦੋ ਦਿਨ ਲੈ ਠੀਕ ਹੈ ਜੀ ਮੂੰਹ ਸੂਏ ਤੇ ਨਹੀਂ ਨਹੀਂ ਕਰੋ 10 ਵਜੇ ਟ੍ਰੇਨ 10:30 ਵਜੇ ਆਇਆ ਮਲਾਜਵੀ ਉੱਤੇ ਗੜੇ ਨੂੰ ਪੁੱਛਿਆ ਤੇ ਪੈਸੇ ਦਾ ਇਹਨੇ ਪੈਸੇ ਨਹੀਂ ਚੁਕੇ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਹਿਸੀਲ ਗੁੱਦ ਪਿੰਨ ਮੜਿਆਲਾ ਅੱਛਾ ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਏ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਹ ਇਸਨਾ ਦੇ ਵਕੀਲ ਹੈਗੀ ਜਾਂ ਕੋਈ ਨਹੀਂ ਹੈਗੀ ਨਹੀਂ ਅਸੀਂ ਤਾਂ ਗਏ ਨਹੀਂ ਨਾ ਅਸੀਂ ਤਾਂ ਪਰਮਾਰਸ਼ ਨਾਲ ਝੋਖਰ ਕੇ ਮੁਰੇ ਹੁਣ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਹੈ ਆਈ ਨਹੀਂ ਜੇ ਤੂੰ ਦਾ ਤਰਖਾਹ ਦਿੱਤੀ ਆ ਸਾਡਾ ਕੋਈ ਇਹਨਾਂ ਕਾਹ ਨੂੰ ਕਵੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟਮਾਰ ਕਰੇ ਕੋਈ ਫੜਾ ਦੇਵੇ ਤੁਹਾਨੂੰ ਹੁਣ ਤੁਸੀਂ ਫਿਰ ਕੀ ਕਾਰਵਾਈ ਕਰਨ ਲੱਗੇ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਨ ਲੱਗੇ ਹੋ ਉਹ ਕਹਿੰਦੇ ਵੀ ਸਾਨੂੰ ਜਦੋਂ ਸਾਡਾ ਖੱਤ੍ਤਾ ਹੋ ਜਾਣਾ ਅਈ ਆਵੇ ਕਰੇਗਾ ਹਾਂ ਹੁਣ ਤੁਸੀਂ ਐਹੋ ਜੀ ਲੜਕੀ ਜੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਣਾ ਚਾਹੋਗੇ ਕਿ ਨਹੀਂ ਚਾਹੋਗੇ ਲੈ ਗਾਂ ਕਦੇ ਵੀ ਨਾ ਪੈਰ ਪਟਾਂਗੇ ਜ਼ਿੰਦਗੀ ਜੀ ਵਿੱਚ ਨਾ ਪਟਾਂਗੇ ਸਰਦਾਰਾ ਸਿੰਘ ਜੀ ਬਰਾਤ ਆਈ ਸੀ ਇੱਕ ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦਿਓ ਇਹ ਅੱਜਕੱਲ ਸਾਨੂੰ ਕੰਪਲੀਟ ਮਿਲਿਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬਾਹਰ ਦੁਬਈ ਚ ਸੀਗਾ ਉਹਦੀ ਇੰਸਟਾਗ੍ਰam ਦੇ ਉੱਤੇ ਇੱਥੇ ਮਨਪ੍ਰੀਤ ਗੁਰਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਆਨੰਦਕਾਰ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਆਂ ਉਹ ਤੁਹਾਨੂੰ ਅਗਰ ਰੀਸੀਵ ਕਰਦੇ ਆਂ ਨਾ ਤੰਦਨ ਕੋਈ ਪੈਰਥ ਦਿੱਤਾ ਨਾ ਕੋਈ ਲੋਕੇਸ਼ ਨੇ ਭੇਜੀਆਂ ਉਹ ਕੋਈ ਲੁਧਿਆਣੇ ਦੀ ਹੁੰਦੀ ਸੀ ਕੋਈ ਕਤੂਨੇ ਹੁੰਦੀ ਸੀ ਉਹ ਵਿਚਾਰੇ ਡੀ ਡੋਕ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਾਰਦਰ ਸ਼ੀਨ ਨੂੰ ਇਨਕੁਆਰੀ ਕਰਦੇ ਆਂ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗਾ ਗਿਆ ਸੀ ਵੀ ਇੰਟਰ ਕਾ ਤੁਹਾਡੇ ਮੂਰੇ ਬੰਦੇ ਆਉਣਗੇ ਤੁਹਾਨੂੰ ਰੀਸੀਵ ਕਰਕੇ ਅਸੀਂ ਪੈਰਥ ਲੈ ਜਾਣਗੇ ਕੁੜੀ ਮੋਗਾ ਜੀ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਕੰਢੇ ਮੁੰਡੇ ਕਿਥੋਂ ਤੁਸੀਂ ਮੁੰਡੇ ਵਾਲੇ ਪਿੰਡ ਮਰਿਆਣਾ ਪਿੰਡ ਪੈਂਦਾ ਜੀ ਥਾਣਾ ਬਹਿਦਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਆਪਾ ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਜਾ ਰਹੀ ਜੀ ਅਸੀਂ ਉਹ ਤੇ ਟੈਕਨੀਕਲ ਤਰੀਕੇ ਨਾਲ ਨੰਬਰ ਟਰੇਸ ਕਰਕੇ ਸੀ ਜੋ ਵੀ ਗੱਲ ਆਗੂ ਸਾਹਮਣੇ ਹੁੰਦਾ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਬਾਰਾ ਉਹਨਾਂ ਨੇ ਫੋਨ ਨਹੀਂ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਉਹ ਬਾਸ ਚਲੇ